ਦੋਸਤੋ, ਜੇਕਰ ਤੁਸੀਂ ਵੀ ਬੈਂਕ ਚੈੱਕ ਦੇ ਰਾਹੀਂ ਭੁਗਤਾਨ ਕਰਦੇ ਹੋ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਚੈੱਕ ਬਾਉਂਸ ਹੋਣ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਸਰਕਾਰ ਨੇ ਹੁਣ ਨਵੇਂ ਤੇ ਸਖਤ ਨਿਯਮ ਲਾਗੂ ਕੀਤੇ ਨੇ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਦੇਸ਼ ਭਰ ਦੇ ਵਿੱਚ ਲਾਗੂ ਹੋ ਚੁੱਕੇ ਨੇ। ਇਹਨਾਂ ਦਾ ਉਦੇਸ਼ ਵਿੱਤੀ ਧੋਖਾਧੜੀ ਨੂੰ ਰੋਕਣਾ, ਪਾਰਦਰਸ਼ਤਾ ਨੂੰ ਵਧਾਉਣਾ ਅਤੇ ਸ਼ਿਕਾਇਤਾਂ ਦਾ ਜਲਦੀ ਹੱਲ ਯਕੀਨੀ ਬਣਾਉਣਾ। ਜੇਕਰ ਕੋਈ ਵਿਅਕਤੀ ਜਾਣ ਬੁੱਝ ਕੇ ਚੈੱਕ ਬਾਉਂਸ ਕਰਦਾ ਹੈ, ਕਹਿਣ ਤੋਂ ਭਾਵ ਕਿ ਅਕਾਊਂਟ ਦੇ ਵਿੱਚ ਪੈਸੇ ਨਹੀਂ ਹੁੰਦੇ, ਚੈੱਕ ਜਾਰੀ ਕਰ ਦਿੰਦਾ ਹੈ ਜਾਂ ਫਿਰ ਗਲਤ ਸਿਗਨੇਚਰ ਕਰ ਦਿੰਦਾ ਹੈ ਜਾਂ ਫਿਰ ਕੋਈ ਹੋਰ ਜਾਣ ਬੁੱਝ ਕੇ ਗਲਤੀ ਕਰ ਦਿੰਦਾ ਹੈ, ਤਾਂ ਫਿਰ ਜੇ ਚੈੱਕ ਬਾਉਂਸ ਹੋ ਜੇ ਤਾਂ ਉਸ ਨੂੰ ਦੋ ਸਾਲ ਤੱਕ ਦੀ ਕੈਦ ਅਤੇ ਚੈੱਕ ਦੀ ਰਕਮ ਦੇ ਦੁੱਗਣੇ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਬਾਕੀ ਜਿਹੜੀ ਹੋਰ ਖੱਜਲ ਖੁਆਰੀ ਵੱਧਦੀ ਹੈ ਉਹ ਤਾਂ ਹੈਗੀ ਓ ਹੈ, ਕੋਰਟ ਕਚਹਿਰੀਆਂ ਦੇ ਚੱਕਰ, ਪੈਸੇ ਦੀ ਬਰਬਾਦੀ, ਟਾਈਮ ਦੀ ਬਰਬਾਦੀ। ਸ਼ਿਕਾਇਤ ਦਰਜ ਕਰਨ ਦੀ ਜਿਹੜੀ ਸਮਾਂ ਸੀਮਾ ਹੈ ਉਹ ਵਧਾ ਦਿੱਤੀ ਗਈ ਹੈ। ਪਹਿਲਾਂ ਸ਼ਿਕਾਇਤ ਦਰਜ ਕਰਨ ਦਾ ਜਿਹੜਾ ਸਮਾਂ ਸੀ ਉਹ ਹੈਗਾ ਸੀ ਇੱਕ ਮਹੀਨਾ, ਜਿਸ ਨੂੰ ਹੁਣ ਵਧਾ ਕੇ ਤਿੰਨ ਮਹੀਨੇ ਕਰ ਦਿੱਤਾ ਗਿਆ।
ਦੋਸਤੋ, ਜਿਵੇਂ ਈਮੇਲ, ਮੈਸੇਜ,
ਇਹ ਜਿਹੜੇ ਡਿਜੀਟਲ ਸਬੂਤ ਨੇ, ਇਹਨਾਂ ਸਬੂਤਾਂ ਨੂੰ ਵੀ ਅਦਾਲਤ ਦੇ ਵਿੱਚ ਮਾਨਤਾ ਪ੍ਰਾਪਤ ਹੋਊਗੀ। ਅਤੇ ਚੈੱਕ ਬਾਉਂਸ ਹੋਣ ਦੀ ਸਥਿਤੀ ਦੇ ਵਿੱਚ ਬੈਂਕ ਨੂੰ ਖਾਤਾ ਧਾਰਕ ਅਤੇ ਚੈੱਕ ਪ੍ਰਾਪਤਕਰਤਾ ਦੋਵਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਮੈਸੇਜ ਅਤੇ ਈਮੇਲ ਦੇ ਰਾਹੀਂ ਸੂਚਨਾ ਕਰਨਾ ਜ਼ਰੂਰੀ ਹੋ ਗਿਆ। ਤਿੰਨ ਚੈੱਕ ਬਾਉਂਸ ਹੋਣ 'ਤੇ ਖਾਤਾ ਫਰੀਜ਼ ਹੋ ਜਾਊਗਾ। ਜੇਕਰ ਕਿਸੇ ਗਾਹਕ ਦਾ ਚੈੱਕ ਲਗਾਤਾਰ ਤਿੰਨ ਵਾਰ ਬਾਉਂਸ ਹੋ ਜਾਂਦਾ ਹੈ ਤਾਂ ਬੈਂਕ ਉਸ ਦੇ ਖਾਤੇ ਨੂੰ ਅਸਥਾਈ ਤੌਰ 'ਤੇ ਫਰੀਜ਼ ਕਰ ਸਕਦਾ ਹੈ। ਇਹ ਤਾਂ ਕੁਝ ਜਾਣਕਾਰੀ ਹੈਗੀ ਸੀਗੀ ਚੈੱਕ ਬਾਉਂਸ ਦੇ ਨਾਲ ਸੰਬੰਧਿਤ, ਅਤੇ ਇਸੇ ਕਰਕੇ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ। ਇੱਕ ਗੱਲ ਤਾਂ ਇਹੀ ਹੈ ਕਿ ਖਾਤੇ ਦੇ ਵਿੱਚ ਲੋੜੀਂਦਾ ਜਿਹੜਾ ਬੈਲੈਂਸ ਹੈ ਉਹ ਹੋਣਾ ਚਾਹੀਦਾ ਜੇ ਤੁਸੀਂ ਕਿਸੇ ਨੂੰ ਚੈੱਕ ਦੇ ਰਹੇ ਹੋ। ਅਤੇ ਚੈੱਕ ਭਰਦੇ ਸਮੇਂ ਜਿਵੇਂ ਮਿਤੀ ਹੋ ਗਈ, ਨਾਮ ਹੋ ਗਿਆ, ਇਹ ਸਾਰਾ ਕੁਝ ਧਿਆਨ ਦੇ ਨਾਲ ਭਰਿਆ ਜਾਣਾ ਚਾਹੀਦਾ। ਫਟੇ ਹੋਏ ਜਾਂ ਖਰਾਬ ਹੋਏ ਚੈੱਕ ਨਾ ਦਿਓ ਕਿਸੇ ਨੂੰ। ਸਿਰਫ ਖਾਤਾ ਭੁਗਤਾਨਕਰਤਾਵਾਂ ਨੂੰ ਚੈੱਕ ਜਾਰੀ ਕਰੋ, ਹੋਰ ਕਿਸੇ ਨੂੰ ਨਾ ਦਿਓ।
ਬੈਂਕ ਸਟੇਟਮੈਂਟਾਂ ਨੂੰ ਨਿਯਮਤ ਤੌਰ 'ਤੇ ਚੈੱਕ ਕਰਦੇ ਰਹੋ। ਜੇਕਰ ਭੁਗਤਾਨ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਪਹਿਲਾਂ ਲਾਭਪਾਤਰੀ ਨੂੰ ਸੂਚਿਤ ਕਰ ਦਿਓ। ਚੈੱਕ ਬਾਊਂਸ ਹੋਣਾ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੀ ਧਾਰਾ ਇੱਕ ਸੌ ਅਠੱਤੀ ਦੇ ਤਹਿਤ ਇੱਕ ਅਪਰਾਧ ਹੈ, ਕ੍ਰਾਈਮ ਹੈ। ਇਸ ਦੇ ਵਿੱਚ ਦੋਸ਼ੀ ਨੂੰ ਜੇਲ੍ਹ ਵੀ ਹੋ ਸਕਦੀ ਹੈ ਅਤੇ ਨਾਲ ਜੁਰਮਾਨਾ ਵੀ ਲੱਗ ਸਕਦਾ ਹੈ। ਬਾਕੀ ਅਦਾਲਤੀ ਫੀਸ ਹੁੰਦੀ ਹੈ, ਜਿਹੜੀ ਵਕੀਲ ਦੀ ਫੀਸ ਹੁੰਦੀ ਹੈ, ਉਹਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਬੈਂਕ ਸੌ ਰੁਪਏ ਤੋਂ ਲੈ ਕੇ ਸੱਤ ਸੌ ਪੰਜਾਹ ਰੁਪਏ ਤੱਕ ਦਾ ਜੁਰਮਾਨਾ ਵੀ ਲਗਾ ਸਕਦਾ ਹੈ ਜੇ ਚੈੱਕ ਬਾਊਂਸ ਹੁੰਦਾ ਹੈ। ਇਹ ਤਾਂ ਕੁਝ ਜਾਣਕਾਰੀ ਹੈਗੀ ਸੀਗੀ ਚੈੱਕ ਬਾਊਂਸ ਦੇ ਹੋਣ ਦੇ ਬਾਰੇ 'ਚ, ਅਤੇ ਮੈਨੂੰ ਉਮੀਦ ਹੈ ਕਿ ਇਸ ਜਾਣਕਾਰੀ ਦਾ ਤੁਹਾਨੂੰ ਫਾਇਦਾ ਜ਼ਰੂਰ ਹੋਊਗਾ ਅਤੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਵੀ ਜ਼ਰੂਰ ਰੱਖੋਗੇ। Thank you.